Punjab ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਵਿਖੇ ਨਸ਼ੇ ਦਾ ਕਾਰੋਬਾਰ ਕਰ ਰਹੇ ਅਮਿਤ ਕੁਮਾਰ ਦੇ ਘਰ ਤੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਵੱਲੋਂ ਪੀਲਾ ਪੰਜਾ ਚਲਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਕਤ ਵਿਅਕਤੀ ਤੇ ਨਸ਼ੇ ਦੇ ਦੋ ਮਾਮਲੇ ਪਹਿਲਾਂ ਵੀ ਦਰਜ ਹਨ, ਜੋ ਕਿ ਹੁਣ ਵੀ ਭਗੌੜਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਐਸਪੀ ਰਕੇਸ਼ ਯਾਦਵ ਮੌਜੂਦ ਰਹੇ। ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਦੇ ਖਿਲਾਫ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਥਾਵਾਂ ਤੇ ਨਸ਼ਾ ਕਾਰੋਬਾਰ ਕਰਨ ਵਾਲਿਆਂ ਤੇ ਐਕਸ਼ਨ ਲਏ ਜਾ ਰਹੇ ਹਨ। ਇਸੇ ਲੜੀ ਦੇ ਤਹਿਤ ਅੱਜ ਬਸੀ ਪਠਾਣਾ ਦੇ ਵਾਲਮੀਕੀ ਮੁਹੱਲਾ ਦੇ ਵਿੱਚ ਉਹਨਾਂ ਵੱਲੋਂ ਨਸ਼ਾ ਕਾਰੋਬਾਰ ਕਰਨ ਵਾਲੇ ਅਮਿਤ ਕੁਮਾਰ ਨਾਮ ਦੇ ਵਿਅਕਤੀ ਦੇ ਘਰ ਨੂੰ ਢਾਹ ਦਿੱਤਾ ਗਿਆ ਹੈ। ਐਸਪੀ ਸਾਹਿਬ ਨੇ ਵੀ ਦੱਸਿਆ ਕਿ ਅਮਿਤ ਕੁਮਾਰ ਤੇ ਪਹਿਲਾਂ ਵੀ ਨਸ਼ੇ ਦੇ ਦੋ ਮਾਮਲੇ ਦਰਜ ਹਨ ਅਤੇ ਉਹ ਹੁਣ ਵੀ ਭਗੌੜਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ।
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜਾ ਨਸ਼ਾ ਵਿਰੁੱਧ ਇਹ ਜਿਹੜਾ ਯੁੱਧ ਹੈ, ਯੁੱਧ ਨਸ਼ਾ ਵਿਰੁੱਧ, ਇਹ ਮੁਹਿੰਮ ਦੇ ਤਹਿਤ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਕਾਰਵਾਈਆਂ ਕੀਤੀ ਜਾ ਰਹੀਆਂ। ਜਿਹੜੇ ਨਸ਼ੇ ਦਾ ਵਪਾਰ ਕਰਦੇ ਹੈ, ਉਹਨਾਂ ਦੇ ਅਗੇਂਸਟ ਇਹ ਯੁੱਧ ਛਿੜਿਆ ਹੋਇਆ ਹੈ। ਇਹਦੇ 'ਚ ਸਾਨੂੰ ਕੋਈ ਵੀ ਇਨਫੋਰਮੇਸ਼ਨ, ਜਿਹੜੀ ਇਨਫੋਰਮੇਸ਼ਨ ਸੁਮੋਟੋ ਸਾਡੇ ਕੋਲ ਆਉਂਦੀ ਹੈ, ਕੋਈ ਜਨਤਾ ਦਾ ਬੜਾ ਸਹਿਯੋਗ ਸਾਨੂੰ ਮਿਲ ਰਿਹਾ ਹੈ, ਉਹਨਾਂ ਦੇ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਕੋਈ ਬੈਕਵਰਡ ਜਾਂ ਫਾਰਵਰਡ ਲਿੰਕੇਜਸ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਦੇ 'ਚ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਇੱਕ ਇਹ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕੋਈ ਨਸ਼ੇ ਦਾ ਵਪਾਰ ਕਰੂਗਾ, ਉਹਦੇ ਅਗੇਂਸਟ ਪੁਲਿਸ ਦੇ ਵੱਲੋਂ, ਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾਏਗੀ। ਔਰ ਇਸੀ ਕਾਰਵਾਈ ਦੇ ਤਹਿਤ ਅੱਜ ਇੱਥੇ ਬੱਸੀ ਪਠਾਣਾ ਦੇ ਵਿੱਚ ਸਬ ਡਿਵੀਜ਼ਨ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਇਹ ਘਰ ਇਸ ਵੇਲੇ ਢਾਇਆ ਜਾ ਰਿਹਾ ਹੈ, ਇੱਥੇ ਇਹ ਹੈਗਾ ਅਮਿਤ ਕੁਮਾਰ ਨਾਮ ਦੇ ਬੰਦੇ ਦਾ ਘਰ ਹੈਗਾ, ਜਿਹਦੇ ਤੇ ਉੱਤੇ ਦੋ ਪਰਚੇ ਹੈਗੇ। ਇਸ ਵੇਲੇ ਵੀ ਇਹ ਵਾਂਟਡ ਹੈ, ਇਹ ਭੱਜਿਆ ਹੋਇਆ ਹੈ। ਸੋ ਸਾਡੀ ਗੁਜ਼ਾਰਿਸ਼ ਹੈ ਔਰ ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਸੁਜੈਸ਼ਨ ਹੈ ਹਰ ਨਸ਼ੇ ਦੇ ਵਪਾਰੀ ਨੂੰ ਆ ਕਰਕੇ ਪੁਲਿਸ ਨੂੰ ਆਪਣਾ ਸਰੈਂਡਰ ਕਰੇ ਔਰ ਉਸ ਤੋਂ ਇਲਾਵਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਉਹਦੇ ਤੇ ਹੋਣੀ ਹੀ ਹੋਣੀ ਹੈ। ਉਹਦੇ ਤੇ ਉਸ ਦਾ ਭੱਜਣ ਤੋਂ ਕੋਈ ਬਚਾਅ ਹੈ ਨਹੀਂ। ਸੋ ਇਹ ਇਹੋ ਜਿਹੀ ਕਾਰਵਾਈਆਂ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲੇਗੀ। ਮਾਨਯੋਗ ਐਸਐਸਪੀ ਸਾਹਿਬ ਦਾ ਬੜਾ ਕਲੀਅਰ ਕੱਟ ਨਿਰਦੇਸ਼ ਹੈ ਕਿ ਕੋਈ ਵੀ ਨਸ਼ੇ ਦਾ ਵਪਾਰ ਜਿਹੜਾ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕਰੂਗਾ, ਉਹਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈਆਂ ਕੀਤੀ ਜਾਊਗੀ।
ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਵਿਖੇ ਨਸ਼ੇ ਦਾ ਕਾਰੋਬਾਰ ਕਰ ਰਹੇ ਅਮਿਤ ਕੁਮਾਰ ਦੇ ਘਰ ਤੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਵੱਲੋਂ ਪੀਲਾ ਪੰਜਾ ਚਲਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਕਤ ਵਿਅਕਤੀ ਤੇ ਨਸ਼ੇ ਦੇ ਦੋ ਮਾਮਲੇ ਪਹਿਲਾਂ ਵੀ ਦਰਜ ਹਨ, ਜੋ ਕਿ ਹੁਣ ਵੀ ਭਗੌੜਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਐਸਪੀ ਰਕੇਸ਼ ਯਾਦਵ ਮੌਜੂਦ ਰਹੇ। ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਦੇ ਖਿਲਾਫ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਥਾਵਾਂ ਤੇ ਨਸ਼ਾ ਕਾਰੋਬਾਰ ਕਰਨ ਵਾਲਿਆਂ ਤੇ ਐਕਸ਼ਨ ਲਏ ਜਾ ਰਹੇ ਹਨ। ਇਸੇ ਲੜੀ ਦੇ ਤਹਿਤ ਅੱਜ ਬਸੀ ਪਠਾਣਾ ਦੇ ਵਾਲਮੀਕੀ ਮੁਹੱਲਾ ਦੇ ਵਿੱਚ ਉਹਨਾਂ ਵੱਲੋਂ ਨਸ਼ਾ ਕਾਰੋਬਾਰ ਕਰਨ ਵਾਲੇ ਅਮਿਤ ਕੁਮਾਰ ਨਾਮ ਦੇ ਵਿਅਕਤੀ ਦੇ ਘਰ ਨੂੰ ਢਾਹ ਦਿੱਤਾ ਗਿਆ ਹੈ। ਐਸਪੀ ਸਾਹਿਬ ਨੇ ਵੀ ਦੱਸਿਆ ਕਿ ਅਮਿਤ ਕੁਮਾਰ ਤੇ ਪਹਿਲਾਂ ਵੀ ਨਸ਼ੇ ਦੇ ਦੋ ਮਾਮਲੇ ਦਰਜ ਹਨ ਅਤੇ ਉਹ ਹੁਣ ਵੀ ਭਗੌੜਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ।
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜਾ ਨਸ਼ਾ ਵਿਰੁੱਧ ਇਹ ਜਿਹੜਾ ਯੁੱਧ ਹੈ, ਯੁੱਧ ਨਸ਼ਾ ਵਿਰੁੱਧ, ਇਹ ਮੁਹਿੰਮ ਦੇ ਤਹਿਤ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਕਾਰਵਾਈਆਂ ਕੀਤੀ ਜਾ ਰਹੀਆਂ। ਜਿਹੜੇ ਨਸ਼ੇ ਦਾ ਵਪਾਰ ਕਰਦੇ ਹੈ, ਉਹਨਾਂ ਦੇ ਅਗੇਂਸਟ ਇਹ ਯੁੱਧ ਛਿੜਿਆ ਹੋਇਆ ਹੈ। ਇਹਦੇ 'ਚ ਸਾਨੂੰ ਕੋਈ ਵੀ ਇਨਫੋਰਮੇਸ਼ਨ, ਜਿਹੜੀ ਇਨਫੋਰਮੇਸ਼ਨ ਸੁਮੋਟੋ ਸਾਡੇ ਕੋਲ ਆਉਂਦੀ ਹੈ, ਕੋਈ ਜਨਤਾ ਦਾ ਬੜਾ ਸਹਿਯੋਗ ਸਾਨੂੰ ਮਿਲ ਰਿਹਾ ਹੈ, ਉਹਨਾਂ ਦੇ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਕੋਈ ਬੈਕਵਰਡ ਜਾਂ ਫਾਰਵਰਡ ਲਿੰਕੇਜਸ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਦੇ 'ਚ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਇੱਕ ਇਹ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕੋਈ ਨਸ਼ੇ ਦਾ ਵਪਾਰ ਕਰੂਗਾ, ਉਹਦੇ ਅਗੇਂਸਟ ਪੁਲਿਸ ਦੇ ਵੱਲੋਂ, ਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾਏਗੀ। ਔਰ ਇਸੀ ਕਾਰਵਾਈ ਦੇ ਤਹਿਤ ਅੱਜ ਇੱਥੇ ਬੱਸੀ ਪਠਾਣਾ ਦੇ ਵਿੱਚ ਸਬ ਡਿਵੀਜ਼ਨ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਇਹ ਘਰ ਇਸ ਵੇਲੇ ਢਾਇਆ ਜਾ ਰਿਹਾ ਹੈ, ਇੱਥੇ ਇਹ ਹੈਗਾ ਅਮਿਤ ਕੁਮਾਰ ਨਾਮ ਦੇ ਬੰਦੇ ਦਾ ਘਰ ਹੈਗਾ, ਜਿਹਦੇ ਤੇ ਉੱਤੇ ਦੋ ਪਰਚੇ ਹੈਗੇ। ਇਸ ਵੇਲੇ ਵੀ ਇਹ ਵਾਂਟਡ ਹੈ, ਇਹ ਭੱਜਿਆ ਹੋਇਆ ਹੈ। ਸੋ ਸਾਡੀ ਗੁਜ਼ਾਰਿਸ਼ ਹੈ ਔਰ ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਸੁਜੈਸ਼ਨ ਹੈ, ਹਰ ਨਸ਼ੇ ਦੇ ਵਪਾਰੀ ਨੂੰ ਆ ਕਰਕੇ ਪੁਲਿਸ ਨੂੰ ਆਪਣਾ ਸਰੈਂਡਰ ਕਰੇ ਔਰ ਉਸ ਤੋਂ ਇਲਾਵਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਉਹਦੇ ਤੇ ਹੋਣੀ ਹੀ ਹੋਣੀ ਹੈ। ਉਹਦੇ ਤੇ ਉਸ ਦਾ ਭੱਜਣ ਤੋਂ ਕੋਈ ਬਚਾਅ ਹੈ ਨਹੀਂ। ਸੋ ਇਹ ਇਹੋ ਜਿਹੀ ਕਾਰਵਾਈਆਂ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲੇਗੀ। ਮਾਨਯੋਗ ਐਸਐਸਪੀ ਸਾਹਿਬ ਦਾ ਬੜਾ ਕਲੀਅਰ ਕੱਟ ਨਿਰਦੇਸ਼ ਹੈ ਕਿ ਕੋਈ ਵੀ ਨਸ਼ੇ ਦਾ ਵਪਾਰ ਜਿਹੜਾ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕਰੂਗਾ, ਉਹਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈਆਂ ਕੀਤੀ ਜਾਊਗੀ।